ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਹੋਸਟ, ਤੁਹਾਡਾ ਦੋਸਤ Satish NGO worker. ਪੰਜਾਬ ਦੇ ਵਿੱਚ ਖਾਸ ਕਰਕੇ ਬੀਬੀਆਂ ਭੈਣਾਂ ਮੇਰੀਆਂ ਸਿਰ ਦਰਦ ਤੋਂ ਬਹੁਤ ਪਰੇਸ਼ਾਨ ਨੇ। ਕਿਸੇ ਦੇ ਸਾਲ ਸਿਰ ਦਰਦ ਨਹੀਂ ਠੀਕ ਹੁੰਦਾ, ਕਿਸੇ ਦੇ ਪੰਜ ਸਾਲ, ਕਿਸੇ ਦੇ ਦਸ ਸਾਲ, ਕਿਸੇ ਦੇ ਵੀਹ ਸਾਲ ਸਿਰ ਦਰਦ ਨਹੀਂ ਠੀਕ ਹੁੰਦਾ। ਅੱਜ ਦੀ ਵੀਡੀਓ ਸਿਰ ਦਰਦ ਨੂੰ ਠੀਕ ਕਰਨ ਲਈ ਇੱਕ ਰੱਬ ਦਾ ਘਰ ਹੈ, ਜਿੱਥੇ ਪੀਜੀਆਈ ਦੇ ਵਿੱਚ ਇੱਕ ਵਾਰ ਦੋ ਦਿਨ ਮਿਹਨਤ ਕਰਕੇ ਮੁੜ ਕੇ ਸਿਰ ਦਰਦ ਵਾਲੇ ਬੰਦੇ ਨੂੰ ਸਿਰ ਦਰਦ ਨਹੀਂ ਹੁੰਦਾ। ਇਹ ਕਿੱਥੋਂ ਸ਼ੁਰੂਆਤ ਹੋਈ, ਮੈਨੂੰ ਕਿਵੇਂ ਪਤਾ ਲੱਗਿਆ? ਇੱਕ ਬੀਬੀ ਪਿੰਡ ਸੇਖਾ ਬਰਨਾਲੇ ਕੋਲੇ ਹੈ, ਉਹ ਤਿੰਨ ਸਾਲ ਇੰਨਾ ਸਿਰ ਦਰਦ ਹੁੰਦਾ ਸੀ, ਉਹ ਰਾਤ ਨੂੰ ਚੀਕਾਂ ਮਾਰਦੀ ਸੀ, ਸਾਰੇ ਪਿੰਡ 'ਚ ਚੀਕਾਂ ਸੁਣਦੀਆਂ ਸੀ ਉਹਦੀਆਂ, ਇੰਨਾ ਸਿਰ ਦਰਦ ਹੁੰਦਾ ਸੀ। ਤੇ ਉਹਦੇ ਨਾਲ ਹੀ ਇੱਕ ਪੇਸ਼ੈਂਟ ਆ ਗਿਆ ਮਲੇਰਕੋਟਲੇ ਦਾ, ਨਵੀਂ ਵਿਆਹੀ ਵੀ ਕੁੜੀ ਜਿਹਦਾ ਸਿਰ ਦਰਦ ਹੁੰਦਾ ਸੀ ਬਹੁਤ ਭਿਆਨਕ। ਮੈਂ ਦੋਹਾਂ ਨੂੰ ਗਾਈਡ ਕੀਤਾ, ਉਹ ਕਹਿੰਦੇ ਸਾਨੂੰ ਕਈ ਕਈ ਸਾਲ ਹੋ ਗਏ ਫਿਰਦਿਆਂ ਨੂੰ। ਮੈਂ ਉਹਨਾਂ ਨੂੰ ਦੋਹਾਂ ਨੂੰ ਗਾਈਡ ਕਰਕੇ ਦੱਸਿਆ ਵੀ ਪੀਜੀਆਈ ਜਾਣਾ ਹੈ, ਤਿੰਨ ਦਿਨ ਲਾਉਣੇ ਨੇ, ਜੇ ਤੁਹਾਡਾ ਸਿਰ ਦਰਦ ਨਾ ਠੀਕ ਹੋਇਆ ਤਾਂ ਸਮੇਤ ਕਿਰਾਇਆ, ਸਮੇਤ ਤੁਸੀਂ ਆਪਦੇ ਖਾਣੇ ਪੀਣੇ ਦੇ ਪੈਸੇ ਮੇਰੇ ਤੋਂ ਲੈ ਜਿਓ। ਮੈਂ ਜੀ ਉਹਨਾਂ ਨੂੰ ਦੱਸਿਆ ਪੀਜੀਆਈ ਚੌਦਾਂ ਨੰਬਰ ਖਿੜਕੀ ਤੇ ਕਿਸੇ ਵੀ ਦਿਨ ਹਫਤੇ ਦੇ ਜਾ ਕੇ, ਐਤਵਾਰ ਛੱਡ ਕੇ, ਮੈਡੀਕਲ ਦੀ ਪਰਚੀ ਬਣਾਉਣੀ ਹੈ। ਉਹਨਾਂ ਨੇ ਜਾ ਕੇ ਬਣਾ ਲਈ ਜੀ। ਮੈਨੂੰ ਫੇਰ ਆ ਕੇ ਕਹਿੰਦੇ ਮੇਰੇ ਘਰ, ਕਹਿੰਦੇ ਵੀ ਉਹਨਾਂ ਨੇ ਸਾਨੂੰ ਅੱਗੇ ਭੇਜਿਆ। ਮੈਂ ਕਿਹਾ ਲਿਆਓ ਦਿਖਾਓ। ਮੈਂ ਕਿਹਾ ਆਹ ਜਿਹੜਾ ਡਿਪਾਰਟਮੈਂਟ ਹੈ ਇਹਨੂੰ ਨਿਊਰੋਲੋਜੀ ਕਹਿੰਦੇ ਨੇ। ਖੋਜ ਕੇਂਦਰ 'ਚ ਜਿਹੜਾ ਨਿਊਰੋਲੋਜੀ ਡਿਪਾਰਟਮੈਂਟ ਹੈ ਜਾਂ ਜਿੰਨੇ ਵੀ ਡਿਪਾਰਟਮੈਂਟ ਨੇ, ਉਹ ਮਰੀਜ਼ ਦੀ ਬਿਮਾਰੀ ਦੀ ਜੜ੍ਹ ਫੜਦੇ ਨੇ। ਜੇ ਉੱਥੇ ਜਾ ਕੇ ਮਰੀਜ਼ ਨਹੀਂ ਠੀਕ ਹੋਇਆ, ਫਿਰ ਦੁਨੀਆ ਤੇ ਕਿਤੇ ਵੀ ਠੀਕ ਨਹੀਂ ਹੁੰਦਾ। ਮੈਂ ਜੀ ਉਹਨਾਂ ਨੂੰ ਜਦੋਂ ਕਿਹਾ, ਮੈਂ ਕਿਹਾ ਹੁਣ ਤੁਸੀਂ ਜਾਇਓ ਬੁੱਧਵਾਰ ਤੇ ਸ਼ੁੱਕਰਵਾਰ ਨੂੰ, ਬੁੱਧਵਾਰ ਤੇ ਸ਼ੁੱਕਰਵਾਰ ਨੂੰ ਨਿਊਰੋਲੋਜੀ ਦੀ ਓਪੀਡੀ ਹੁੰਦੀ ਹੈ ਇਕੱਤੀ ਬਾਰਾਂ ਹਾਲ ਤੀਜੀ ਮੰਜ਼ਲ ਤੇ, ਪਰ ਉਹਦੀ ਪਰਚੀ ਬਣਦੀ ਹੈ ਨੀਚੇ ਓਪੀਡੀ ਰਿਸੈਪਸ਼ਨ ਦੇ ਬਿਲਕੁਲ ਨਾਲ। ਚਲੋ ਜੀ, ਦੂਜੇ ਤੀਜੇ ਦਿਨ ਉਹ ਗਾਈਡ ਹੋ ਕੇ ਫੇਰ ਚਲੇ ਗਏ, ਦੋਨਾਂ ਦੀ ਜੋੜੀ ਬਣਾਤੀ। ਮੈਂ ਕਿਹਾ ਤੁਸੀਂ ਦੋਹਾਂ ਨੇ ਜਾਣਾ ਹੈ। ਜਾ ਕੇ ਜੀ ਉਹਨਾਂ ਨੇ ਨਿਊਰੋਲੋਜੀ ਦੀ ਪਰਚੀ ਬਣਾਈ, ਉਹਨਾਂ ਨੇ ਇੱਕ ਈਈਜੀ ਕਰਵਾਈ। ਮੈਨੂੰ ਈਈਜੀ ਕਰਵਾ ਕੇ ਆ ਕੇ ਦਿਖਾਈ, ਕਹਿੰਦੇ ਹੁਣ ਅਸੀਂ ਦਵਾਈ ਲੈਣ ਜਾਣਾ ਹੈ। ਕਹਿੰਦੇ ਵੀ ਅਸੀਂ ਈਈਜੀ ਹੈ ਜਿਹੜੀ ਪੰਜਾਬ ਦੇ ਵਿੱਚ ਕਿੰਨੀ ਵਾਰੀ ਕਰਾ ਲਈ, ਵੀ ਉਹ ਲਿਕ ਲੀਕ ਹੀਰਾਂ ਜੀਆਂ ਮਰਾ ਮਾਰ ਕੇ ਇੰਨਾ ਥੱਬਾ ਕਾਗਜ਼ਾਂ ਦਾ ਫੜਾਉਂਦੇ ਨੇ ਵੀ, ਪਰ ਪੀਜੀਆਈ ਦੀ ਜਿਹੜੀ ਈਈਜੀ ਹੈ ਇਹ ਤੇ ਕੋਈ ਲਕੀਰ ਨਹੀਂ ਹੈਗੀ ਹੈ, ਵੀ ਇਹ ਰਿਪੋਰਟ ਹੈ ਇੱਕ। ਮੈਂ ਕਿਹਾ ਗੱਲ ਸੁਣੋ, ਇਹਦੇ ਨਾਲੇ ਤੁਹਾਡਾ ਸਿਰ ਦਰਦ ਠੀਕ ਹੋਣਾ ਹੈ।
ਪੀਜੀਆਈ ਖੋਜ ਕੇਂਦਰ ਹੋਣ ਕਰਕੇ ਇੱਥੇ ਵੱਡੀਆਂ ਮਸ਼ੀਨਾਂ ਨੇ, ਇੱਥੇ ਵੱਡੇ ਡਾਕਟਰ ਨੇ। ਉਹ ਈਈਜੀ ਕਰਦੇ ਨੇ, ਜਿਹੜੀ ਤੁਹਾਡੀ ਬ੍ਰੇਨ ਦੇ ਕਰੰਟ ਦੀ ਮੈਪਿੰਗ ਕਰਦੇ ਨੇ ਵੀ ਕਿੱਥੋਂ ਕਰੰਟ ਦੀ ਗੜਬੜੀ ਹੈ, ਉੱਥੋਂ ਠੀਕ ਕਰਨ ਲਈ ਕਿਹੜੀ ਦਵਾਈ ਦੇਣੀ ਹੈ। ਮੈਂ ਕਿਹਾ ਇਹ ਈਈਜੀ ਹੈ ਜਿਹੜੀ ਤੁਹਾਡੀ ਪੰਜਾਬ ਵਾਲੀ, ਇਹ ਸਿਰਫ ਕਮਿਸ਼ਨ ਬੇਸਡ ਹੈ, ਤੁਹਾਡੇ ਤੋਂ ਦੋ ਹਜ਼ਾਰ ਰੁਪਈਆ ਲਿਆ ਜਾਂਦਾ। ਈਈਜੀ ਕਰਨ ਵਾਲੇ ਮੁੰਡੇ ਰੱਖੇ ਹੋਏ ਨੇ ਸਾਰੇ ਪੰਜਾਬ 'ਚ, ਉਹਨਾਂ ਨੇ ਸਿਰਫ ਲਕੀਤਰਾਂ ਮਾਰ ਕੇ ਦੇ ਦੇਣਾ, ਕੋਈ ਮੈਪਿੰਗ ਨਹੀਂ, ਕੋਈ ਡਾਕਟਰੀ ਨਹੀਂ। ਵੀ ਉਹਦੇ ਤੇ ਦੋ ਹਜ਼ਾਰ ਰੁਪਏ ਚੋਂ ਅਠਾਰਾਂ ਸੌ ਰੁਪਏ, ਪੰਦਰਾਂ ਸੌ ਰੁਪਏ ਕਮਿਸ਼ਨ ਹੈ। ਕਈ ਤਾਂ ਡਾਕਟਰਾਂ ਨੇ ਆਪਦੇ ਈਈਜੀ ਲਈ ਮੁੰਡੇ ਰੱਖੇ ਹੋਏ ਨੇ, ਮਸ਼ੀਨਾਂ ਲਾਈਆਂ ਹੋਈਆਂ ਨੇ, ਕੁਛ ਨਹੀਂ ਕਰਦੀ ਉਹ, ਉਹ ਮਸ਼ੀਨ ਸਿਰਫ ਲਕੀਤਰਾਂ ਹੀ ਮਾਰਦੀ ਹੈ। ਪਰ ਆਹ ਜਿਹੜੀ ਰਿਪੋਰਟ ਹੈ ਤੁਹਾਡੇ ਹੱਥ 'ਚ ਪੀਜੀਆਈ ਦੀ, ਇਹਦੇ 'ਚ ਦੇਖੋ ਤਰਤੀਬਵਾਰ ਤੁਹਾਡਾ ਕਰੰਟ ਲਿਖਿਆ ਹੋਇਆ, ਫਰੰਟੀਅਰ ਲੋਬ 'ਚ ਕਰੰਟ ਕਿੰਨਾ ਜਾਂਦਾ, ਗਾਗਲਾ 'ਚ ਕਿੰਨਾ ਜਾਂਦਾ, ਗ੍ਰੈਂਡ ਪੀਨੀਅਲ 'ਚ ਕਿੰਨਾ ਜਾਂਦਾ ਹੈ, ਬ੍ਰੇਨ ਦੇ ਪਾਰਟ ਹੁੰਦੇ ਨੇ। ਠੀਕ ਹੈ ਜੀ, ਗਰੰਟੀ ਹੈ। ਮੈਂ ਕਿਹਾ ਨਾ ਠੀਕ ਹੋਵੋ। ਉਹਨਾਂ ਨੇ ਜਾ ਕੇ ਦਵਾਈ ਲਿਆਂਦੀ, ਉਹਨਾਂ ਨੂੰ ਇੱਕੇ ਗੋਲੀ ਦਿੱਤੀ, ਜਿਹੜੀ ਗੋਲੀ ਮੈਨੂੰ ਯਾਦ ਹੈ, ਪਰ ਮੈਂ ਡਾਕਟਰ ਨਹੀਂ, ਦੱਸ ਨਹੀਂ ਸਕਦਾ, ਮੈਂ ਗਾਈਡ ਕਰ ਸਕਦਾ। ਇੱਕ ਗੋਲੀ ਦਿੱਤੀ, ਇੱਕ ਗੋਲੀ ਕਹਿੰਦੇ ਪੰਦਰਾਂ ਦਿਨ ਖਾਣੀ ਹੈ, ਜੇ ਚੌਦ੍ਹਵੇਂ ਦਿਨ ਤੋਂ ਤੋਂ ਮਿਸ ਹੋ ਗਈ ਤਾਂ ਦੁਬਾਰਾ ਤੇ ਫੇਰ ਪੰਦਰਾਂ ਦਿਨ ਖਾਣੀ ਹੈ। ਅਸਰ ਨਹੀਂ ਕਰਨਾ, ਮਿੱਟੀ ਹੋ ਜੂ ਚੌਦਾਂ ਦਿਨ ਦੀ ਖਾਧੀ ਹੋਈ ਵੀ। ਪੰਦਰਾਂ ਦਿਨ ਗੋਲੀ ਖਾਧੀ ਜੀ। ਅੱਜ ਉਹਨਾਂ ਦੋਹੇ ਪੇਸ਼ੈਂਟਾਂ ਨੂੰ ਸੱਤ ਸੱਤ ਸਾਲ ਹੋ ਗਏ। ਜਿਹੜੇ ਪੇਸ਼ੈਂਟਾਂ ਦਾ ਸਿਰ ਦਰਦ ਇੰਨਾ ਸੀ, ਸਿਰ ਘੁੱਟਦੇ ਹੀ ਫਿਰੀ ਜਾਂਦੇ ਸੀ। ਇੱਕ ਬੀਬੀ ਦੇ ਤਾਂ ਸਿਰ 'ਚ ਪਾਣੀ ਪਾਉਂਦੇ ਸੀ ਉਹ ਮੰਜੇ ਤੇ ਪਾ ਕੇ, ਫੇਰ ਉਹਦਾ ਸਿਰ ਦਰਦ ਠੀਕ ਹੁੰਦਾ ਸੀ। ਦੋਸਤੋ, ਪੀਜੀਆਈ 'ਚ ਇਕੱਲਾ ਇੱਕ ਨਿਊਰੋਲੋਜੀ ਮਹਿਕਮਾ ਨਹੀਂ ਜਿਹੜਾ ਸਿਰ ਦਰਦ ਠੀਕ ਕਰਦਾ, ਸਾਰੇ ਮਹਿਕਮੇ ਰਿਸਰਚ ਸੈਂਟਰ ਹੋਣ ਕਰਕੇ ਮਰੀਜ਼ ਦੀ ਜੜ੍ਹ ਫੜਦੇ ਨੇ। ਇਹ ਨਹੀਂ ਹੈਗਾ ਵੀ ਮਰੀਜ਼ ਆਇਆ ਆਉਣ ਸਾਰ ਉਹਨਾਂ ਨੂੰ ਝੋਲਾ ਦਵਾਈਆਂ ਦਾ ਬੰਨ੍ਹਤਾ, ਦੁਬਾਰਾ ਤੇ ਪੰਦਰਾਂ ਦਿਨ ਬਾਅਦ ਫੇਰ ਆ ਗਿਆ, ਜਦ ਨੂੰ ਡਾਕਟਰ ਬਦਲਤਾ। ਦੁਨੀਆ ਘੁੰਮਦੀ ਫਿਰਦੀ ਹੈ, ਜੰਮੂ, ਯੂਪੀ, ਹਰਿਆਣਾ ਇਲਾਜ ਲੈਂਦਾ ਪੀਜੀਆਈ ਤੋਂ ਮਿਹਨਤ ਕਰਕੇ। ਅਸੀਂ ਪੰਜਾਬੀ ਪਹਿਲਾਂ ਹੀ ਕਹਿਤਾ ਵੀ ਉੱਥੇ ਕੋਈ ਪੁੱਛਦਾ ਨਹੀਂ। ਇਸ ਤਕੀਆ ਕਲਾਮ ਨੂੰ ਇੰਨਾ ਘਟੀਆ ਬਣਾਇਆ ਸਾਡੇ ਪੰਜਾਬੀਆਂ 'ਚ, ਲੋਕ ਮਿਹਨਤ ਕਰਨੋਂ ਹਟ ਗਏ। ਆਪਦੇ ਬੱਚੇ ਆਸਟ੍ਰੇਲੀਆ, ਕੈਨੇਡਾ ਜਾ ਕੇ ਲਾਈਨਾਂ 'ਚ ਬੱਸ ਫੜਦੇ ਨੇ, ਲਾਈਨਾਂ 'ਚ ਕਰਿਆਨਾ ਲੈਂਦੇ ਨੇ। ਪੀਜੀਆਈ ਦੀ ਲਾਈਨ 'ਚ ਲੱਗਣ ਨੂੰ ਹੱਦਕ ਨਾ ਸਮਝਣ। ਰੋਟੀ ਖਾਣ ਨਾਲੋਂ ਜ਼ਿਆਦਾ ਜ਼ਰੂਰੀ ਹੈ ਪੀਜੀਆਈ ਜਾਣਾ, ਨਹੀਂ ਕਦੇ ਵੀ ਲੁੱਟੇ ਮਾਰੇ ਜਾ ਸਕਦੇ ਹੋ ਪੰਜਾਬੀਓ। ਬਹੁਤ ਸਾਲ ਹੋ ਗਏ ਵੀਡੀਓ ਪਾਉਣਾ, ਉਮਰ ਵੱਧ ਹੋ ਗਈ, ਪਰ ਪੰਜਾਬੀਆਂ ਨੂੰ ਮੈਂ ਸਿਰਫ ਤਿੰਨ ਪਰਸੈਂਟ ਸਮਝਾ ਚੁੱਕਿਆ। ਅਜੇ ਵੀ ਮੇਰੀਆਂ ਵੀਡੀਓ ਸ਼ੇਅਰ ਨਹੀਂ ਹੁੰਦੀਆਂ। ਅਜੇ ਵੀ ਮੈਂ ਕਹਿਣਾ ਕੋਸ਼ਿਸ਼ ਕਰਿਆ ਕਰੋ ਮਿਹਨਤ ਕਰਨ ਦੀ। ਮਿਹਨਤ ਦੇ ਨਾਲ ਪੀਜੀਆਈ ਫਲ ਨਾ ਮਿਲੇ, ਕਿਰਾਇਆ ਮੈਥੋਂ ਲੈ ਜਿਓ। ਜਿਹੜਾ ਤੁਹਾਡਾ ਖਰਚਾ ਹੋਇਆ ਦੋ ਦਿਨਾਂ 'ਚ ਪੰਜ ਚਾਰ ਹਜ਼ਾਰ ਰੁਪਈਆ, ਮੇਰੇ ਤੋਂ ਲੈ ਜਿਓ। ਓਪੀਡੀ ਜਾਣਾ ਸਵੇਰੇ ਛੇ ਵਜੇ, ਰਿਸੈਪਸ਼ਨ ਉੱਥੇ ਹੈ, ਥਾਂ ਥਾਂ ਸਿਕਿਉਰਿਟੀ ਖੜ੍ਹੀ ਹੈ। ਪੀਜੀਆਈ ਦੇ ਵਿੱਚ ਹਰੇਕ ਜਗ੍ਹਾ ਸਿਕਿਉਰਿਟੀ ਖੜ੍ਹੀ ਹੈ, ਹਰੇਕ ਜਗ੍ਹਾ ਰਿਸੈਪਸ਼ਨ ਹੈ। ਉਹ ਦੱਸਦੇ ਨੇ ਸਵੇਰੇ ਛੇ ਵਜੇ ਗਏ ਨੂੰ ਵੀ ਤੂੰ ਹੁਣ ਇੱਥੇ ਜਾਣਾ, ਤੂੰ ਹੁਣ ਇੱਥੇ ਜਾਣਾ। ਪਰ ਸਾਡੇ ਲੋਕ ਇੱਕੇ ਗੱਲ, ਉੱਥੇ ਬਾਹਰ ਪਏ ਨੇ ਜੀ ਲੋਕ। ਉਹ ਬਾਹਰ ਪਏ ਨੇ ਜਿਹੜੇ, ਉਹ ਯੂਪੀ, ਜੰਮੂ ਕਸ਼ਮੀਰ ਦੇ ਲੋਕਾਂ ਨਾਲ ਆਏ ਵੇ ਰਿਸ਼ਤੇਦਾਰ ਨੇ। ਮਰੀਜ਼ ਅੰਦਰ ਸਟ੍ਰੈਚਰ ਤੇ ਹੁੰਦਾ, ਸਟ੍ਰੈਚਰ ਤਾਂ ਰੱਖਦੇ ਨੇ ਉਹ ਐਮਰਜੈਂਸੀ 'ਚ, ਬਾਰ-ਬਾਰ ਮਰੀਜ਼ ਨੂੰ ਬੈੱਡ ਤੋਂ ਚੱਕਣਾ, ਬਾਰ-ਬਾਰ ਮਰੀਜ਼ ਨੂੰ ਲਟਾਉਣਾ, ਕਿਉਂਕਿ ਉੱਥੇ ਤਾਂ ਮਿੰਟ ਮਿੰਟ ਬਾਅਦ ਟੈਸਟ ਹੁੰਦਾ। ਕਦੇ ਐਕਸਰਾ ਕਰਾ ਲਿਆ, ਕਦੇ ਈਸੀਜੀ ਕਰਾ ਲਿਆ, ਕਦੇ ਐਮ ਆਰ ਆਈ, ਕਦੇ ਸੀਟੀ ਸਕੈਨ। ਉਹਨੂੰ ਬਾਰ-ਬਾਰ ਚੱਕਣ ਧਰਨ ਨਾਲੋਂ ਉਹ ਸਟ੍ਰੈਚਰ ਤੇ ਰੱਖਦੇ ਨੇ ਮਰੀਜ਼ ਨੂੰ। ਆਪਰੇਸ਼ਨ ਤੋਂ ਬਾਅਦ ਚ ਕੜਕ ਦੇਣੇ ਆਈਸੀਯੂ ਭੇਜਦੇ ਨੇ, ਬੈੱਡ ਮਿਲਦਾ ਹੈ, ਰੋਟੀ ਸਰਾਣੇ ਆਉਂਦੀ ਹੈ ਤਿੰਨੇ ਟਾਈਮ। ਆਹਾਰ ਵਿਗਿਆਨ ਕੱਲਾ ਪੀਜੀਆਈ 'ਚ ਹੈ, ਤੁਹਾਡੇ ਪੰਜਾਬ ਦੇ ਕਿਸੇ ਹਸਪਤਾਲ 'ਚ ਆਹਾਰ ਵਿਗਿਆਨ ਨਹੀਂ ਜਿਹੜਾ ਪੌਸ਼ਟਿਕ ਰੋਟੀ ਮਰੀਜ਼ ਦੇ ਸਰਾਣੇ ਦਿੰਦਾ। ਦੇਸੀ ਘੀ ਦੀ ਖਿਚੜੀ, ਖੋਏ ਦੀ ਰਬੜੀ, ਜਿਹਾ ਜਿਹਾ ਮਰੀਜ਼ ਹੈ ਉਹੀ ਜੀ ਉਹਨੂੰ ਰੋਟੀ ਆਉਣੀ ਆਉਣੀ ਹੈ। ਅੱਛਾ ਜੀ, ਤੁਹਾਡਾ ਹੋਸਟ, ਤੁਹਾਡਾ ਦੋਸਤ Satish N G O worker.